ਸਮਰਾਲਾ ਤੋਂ ਅਹਿਮ ਖਬਰ ਸਾਹਮਣੇ ਰਹੀ ਜਿੱਥੇ ਕਿ ਵੱਡਾ ਇਨਕਾਊਂਟਰ ਹੋਇਆ ਹੈ ਤਾਂ ਤੜਕੇ-ਤੜਕੇ ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਪੁਲਿਸ ਮੁਕਾਬਲੇ ਦੇ ਵਿੱਚ ਜਿੱਥੇ ਦੋਸ਼ੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਉੱਥੇ ਹੀ ਐਸਐਚਓ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤਾਂ ਜਾਣਕਾਰੀ ਮਿਲੀ ਹੈ ਕਿ ਸਮਰਾਲਾ ਦੇ ਵਿੱਚ ਕੁਝ ਦਿਨ ਪਹਿਲਾਂ ਨਿਹੰਗ ਬਾਣੇ ਦੇ ਵਿੱਚ ਆਏ ਬਦਮਾਸ਼ਾਂ ਦੇ ਵੱਲੋਂ ਲੁੱਟਖੋ ਕੀਤੀ ਗਈ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤਾਂ ਦੱਸਿਆ ਜਾ ਰਿਹਾ ਹੈ ਕਿ ਪ੍ਰਵਾਸੀਆਂ ਤੋਂ ਮੋਬਾਈਲ ਫੋਨ ਅਤੇ ਬਾਈਕ ਖੋ ਕੇ ਲੁਟੇਰੇ ਫਰਾਰ ਹੋਏ ਸੰ ਤੇ ਇਸ ਮੌਕੇ ਤੇ ਉਹਨਾਂ ਦੇ ਵੱਲੋਂ ਗੋਲੀਆਂ ਤੱਕ ਚਲਾਈਆਂ ਗਈਆਂ ਸਨ ਜਿਸ ਦੇ ਵਿੱਚ ਪ੍ਰਵਾਸੀ ਜ਼ਖਮੀ ਹੋਇਆ ਸੀ ਇਸੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਇਨਕਾਊਂਟਰ ਹੋਇਆ ਤਾਂ ਦੋਹਾਂ ਪਾਸੇ ਤੋਂ ਗੋਲੀਆਂ ਚੱਲੀਆਂ ਨੇ ਬਦਮਾਸ਼ਾਂ ਦੇ ਵੱਲੋਂ ਵੀ ਪੁਲਿਸ ਤੇ ਫਾਇਰਿੰਗ ਕੀਤੀ ਗਈ ਤੇ ਉਥੇ ਹੀ ਪੁਲਿਸ ਦੇ ਵੱਲੋਂ ਵੀ ਬਦਮਾਸ਼ਾਂ ਤੇ ਫਾਇਰਿੰਗ ਕੀਤੀ ਗਿਆ ਤਾਇਕ ਦੋਸ਼ੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਉਧਰ ਇੱਕ ਪੁਲਿਸ ਅਧਿਕਾਰੀ ਵੀ ਜ਼ਖਮੀ ਹੋਇਆ ਤਾਂ ਇਸ ਪੂਰੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਪੁਲਿਸ ਅਧਿਕਾਰੀ ਦੇ ਵੱਲੋਂ ਕੀਤੇ ਗਏ ਨੇ ਦੱਸਿਆ ਗਿਆ ਕਿ ਦੋਸ਼ੀ ਜਿਹੜੇ ਨੇ ਨਿਹੰਗ ਬਾਣੇ ਦੇ ਵਿੱਚ ਵਾਰਦਾਤਾ ਨੂੰ ਅੰਜਾਮ ਦਿੰਦੇ ਸਨ ਜਦੋਂ ਇਹਨਾਂ ਨੇ ਇੱਕ ਪਰਵਾਸੀ ਮਜ਼ਦੂਰ ਨੂੰ ਆਪਣਾ ਨਿਸ਼ਾਨਾ ਬਣਾਇਆ ਤਾਂ ਉਸ ਸਮੇਂ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਤਾਂ ਦੋਸ਼ੀਆ ਦੀ ਉਮਰ ਜਿਹੜੀ ਆ 19 ਤੋਂ 20 ਸਾਲ ਦੱਸੀ ਜਾ ਰਹੀ ਹੈ ਛੋਟੀ ਉਮਰ ਦੇ ਵਿੱਚ ਜਿਹੜੇ ਵੱਡੇ-ਵੱਡੇ ਕਾਂਡ ਕਰ ਰਹੇ ਸਨ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਅੱਜ ਸਮਰਾਲਾ ਦੇ ਵਿੱਚ ਤੜਕੇ-ਤੜਕੇ ਇਹ ਵੱਡੀ ਕਾਰਵਾਈ ਜਿਹੜੀ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ ਟਿਕਨ ਕਾਊਂਟਰ ਹੋਇਆ ਕੀ ਮੰਗ ਹੋਇਆ ਆਹ ਇਹ ਇਨਕਾਊਂਟਰ ਦਾ ਇਹਨੂੰ ਕਹਿ ਵੀ ਨਹੀਂ ਸਕਦੇ ਇਹ ਤਾਂ ਉਹਦੀ ਹੀ ਯਾਤ ਸੀ ਇੱਕ 74 ਨੰਬਰ ਮਕਦਮਾ ਆਇਆ ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਆ ਰਹੇ ਸੀ ਉਹਨਾਂ ਕੋਲ ਮੋਟਰਸਾਈਕਲ ਖੋਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ ਜਿਹਦੇ ਤੇ ਅਸੀਂ 74 ਮਕਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆ ਚੱਲ ਰਿਹਾ ਹੈਗਾ ਉਹਦੀ ਅਹ ਟ੍ਰੇਸ ਕਰਨ ਵਾਸਤੇ ਮਾਨ ਜੋਗੇ ਐਸਐਸਪੀ ਮੈਮ ਡਾਕਟਰ ਜੋਤੀ ਜਾਦਵ ਆਈਪੀਐਸ ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮਕਦਮ ਨੂੰ ਟ੍ਰੇਸ ਕਰਨ ਵਾਸਤੇ ਡਿਫਰੈਂਟ ਪਾਰਟੀਆਂ ਤਿਆਰ ਕੀਤੀਆਂ ਜਿਹਦੇ ਵਿੱਚ ਡੀਐਸਪੀ ਸਮਰਾਲਾ ਦਾ ਹੈ ਹੀ ਹੈ ਨੇ ਉਹਨਾਂ ਦੇ ਐਸਐਚਓ ਸਹਿਬਾਨ ਦੋਨੇ ਬਾਚੀਵਾੜਾ ਐਂਡ ਸਮਰਾਲਾ ਸਪੈਸ਼ਲੀ ਡੀਐਸਪੀ ਡੀ ਐਂਡ ਸਾਡੇ ਇੰਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰੇਟ ਟੀਮ ਤਿਆਰ ਕੀਤੀਆਂ ਸੀ ਮਾਂ ਜੋਗੇ ਐਸਐਸਪੀ ਨੇ ਉਦੇ ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਵੇਸਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀ ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਅਮਲ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਐ ਅਰੈਸਟ ਕਰ ਲਏ ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜੀਦ ਪੁਸ਼ਕਿਸ਼ ਹੋਈ ਹੈ ਮਜੀਦ ਪੁਸ਼ਕਿਸ਼ ਦੇ ਦੌਰਾਨ ਇਦੇ ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇੰਨਾ ਕੁ ਕਰੀਬ ਅਪਰੋਕਸਿਮੇਟ ਟਾਈਮ ਹੋਏਗਾ ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੌਲਾ ਹੈਗਾ ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ ਤੁਸੀਂ ਮੌਕਾ ਵੀ ਦੇਖਿਆ ਹੈ ਇੱਥੇ ਐਸ ਐਚਓ ਸਮਰਾਲਾ ਜਿਹਨੇ ਕਿ ਉਹਦੇ ਫਰਦ ਇਖਲਾਫ ਉਹਨੇ ਜੋਰ ਨਹੀਂ ਕੀਤਾ ਸੀਗਾ ਕਿ ਮੈਂ ਕਿੱਥੇ ਉਹਨੂੰ ਸ਼ਪਾ ਕੇ ਰੱਖਿਆ ਹੋਇਆ ਉਹਦੀ ਬਰਾਮਦ ਕੀ ਕਰਨ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ ਬਰਾਮਦ ਕੀ ਕਰਨ ਤੋਂ ਬਾਅਦ ਉਹਨੂੰ ਉਹਦੇ ਰਿਵੋਲਵਰ ਖੋਣ ਵਾਸਤੇ ਉਹਨੇ ਸਕਫਲਿੰਗ ਕੀਤੀ ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜ਼ਰੀਏ ਇਤਲਾ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਹਿਬਾਨ ਡੀਐਸਪੀ ਸਹਿਬਾਨ ਸਾਰੇ ਇਹਦੇ ਦੌਰਾਨ ਇੱਥੇ ਤਫਤੀਸ਼ ਦੇ ਵਿੱਚ ਮਸ਼ੂਫ ਹੀ ਸੀਗੇ ਤੇ ਜਿਹਦੇ ਕਰਕੇ ਅ ਅਗਰ ਉਹ ਚੱਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ ਇਹਦੇ ਵਿੱਚ ਜਿਹੜੀ ਟੀਮ ਮਾ ਜੋਗ ਐਸਐਸਪੀ ਸਾਹਿਬ ਦੀ ਰਹਿਨਮਾਈ ਹਟ ਕੰਮ ਕਰੀ ਸੀ ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਤੇ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਅੰਦਾ ਮਾਰਨਿੰਗ ਦਾ ਟਾਈਮ ਹੈ ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ ਇਹ ਨਾਲ ਹੀ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ ਸਰ ਕੀ ਨਾਮ ਹੈ ਕਿੱਥੇ ਦੇ ਰਹਿਣਾ ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ ਇਹ ਦੋ ਬੰਦੇ ਨੇ ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਮਿੰਦਰ ਗੁਰਕਰਨ ਵੀਰ ਸਿੰਘ ਹੈ ਇਹ ਜਿਹੜਾ ਇਹਨਾਂ ਦਾ ਐਟ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਇਹ ਜਿਹੜਾ ਸਾਡਾ ਸੁਹਾਣਾ ਹੈ ਉੱਥੇ ਇੱਕ ਪੀਜੀ ਹੈ ਛਪੜੀ ਆ ਉੱਥੇ ਪੈਂਦੀ ਇਹ ਉੱਥੇ ਰਹਿ ਰਹੇ ਸੀ ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ ਨਿਹੰਗ ਤਾਈ ਮਤਲਬ ਇਹਨਾਂ ਦੀ ਸੋਚ ਹੈ ਕਿ ਤੇ ਉਹ ਉਸ ਦਿਨ ਵੀ ਅਜੇ ਪੋਸਟ ਗਿਸਟ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਨਸ਼ਾ ਕੀਤਾ ਹੋਇਆ ਸੀ ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਇਆ ਹੈਗਾ ਤੇ ਇਹ ਜਿਹੜਾ ਸਤਨਾਮ ਸਿੰਘ ਹੈ ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਦਾ ਪਿੰਡ ਹੈਗਾ ਤੇ ਅਜੇ ਇਹ ਯੰਗ ਬੱਚੇ ਨੇ ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ ਅੱਗੇ ਮਜੇਰ ਪੜਤਾਲ ਹੋ ਰਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ ਇੰਜਰਡ ਜਿਹੜਾ ਇੰਜਰਡ ਪਤਾ ਜੀ ਜਿਹੜਾ ਰਿਕਵਰੀ ਕਰਵਾਉਣ ਆਏ ਸੀ ਉਹੀ ਬੰਦਾ ਜਿਹੜਾ ਕੋਦੀ ਰਿਕਵਰੀ ਕਰਾਉਣ ਵਾਸਤੇ ਆਇਆ ਸਤਨਾਮ ਸਿੰਘ ਉਹੀ ਇੰਜਰਡ ਹੈ ਹਾਂਜੀ ਸਰ ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ ਇਹ ਡੀਸੀ ਕਟਾ ਉਹ ਉਹ 315 ਬੋਲ ਦਾ ਹੈ ਜੀ 315 ਬੋਲ ਦਾ ਹੈ ਪਹਿਲਾਂ ਵੀ ਇਹਨਾਂ ਨੂੰ ਕੋਈ ਵਾਰਦਾਨ ਕੀਤੀ ਉਹ ਸਾਰੀ ਪਰਤਾਲ ਰਹੀ ਹੈ ਉਪਰ ਪੜਤਾਲ ਆ ਆ ਤੁਹਾਨੂੰ ਦੱਸਿਆ ਜਿਹੜੀ 5 5 ਦਿਨ ਪਹਿਲੇ ਕੀਤੀ ਹੈ ਅਸੀਂ ਉਹਦੀ ਚੀਜ਼ ਨੂੰ ਰੈਸਟ ਪਾਇਆ ਹੈ ਬਾਕੀ ਇਹਦੀ ਜਿਹੜੇ ਪੁਰਾਣੇ ਹਨ ਤੇ ਕੀ ਕੀ ਚੀਜ਼ ਹੈ ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ ਉਹ ਤਾਂ ਹੁਣ ਦੇਖੀ ਜਾਏਗੀ ਕਿਉਂਕਿ ਰਾਤ ਹੀ ਰੈਸਟ ਕੀਤੀ ਹੈ ਰਾਤ ਦੇ ਰਿਕਵਰੀ ਕਰਵਾਉਣ ਲੱਗੇ ਹੋਏ ਸੀ ਪੁਲਿਸ ਪਾਰਟੀ ਤੇ ਰਾਤ ਹੀ ਇਹ ਕਾਰ ਨਮਾਇਨ ਨੇ ਇਨਸੀਡੈਂਟ ਕਰ ਦਿੱਤਾ ਕਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਤੋਂ ਸੁਹਾਣੇ ਤੋਂ ਆਏ ਕਮਰ ਹੋ ਰਹਿਣ ਵਾਲਾ ਸਮਰਾਹ ਲੱਗ ਕੇ ਵਿੱਚ ਸੀ ਕਿ ਪਹਿਲਾਂ ਵੀ ਜੇ ਕੋਈ ਹੋਰ ਵੀ ਵਾਰ ਵਾਰ ਕਰਨ ਦੇ ਵਿੱਚ ਮਤਲਬ ਵਿੱਚ ਵੀ ਸੋਚ ਰਹੇ ਆ ਕਿ ਕੋਈ ਯੋਜਨਾ ਸੀ ਇਹਨਾਂ ਦੀ ਮੈਂ ਭਾਈ ਸਭੀ ਤੁਹਾਨੂੰ ਦੱਸ ਰਹੇ ਆ ਕਿ ਅਸੀਂ ਅਰੈਸਟ ਕਰਨ ਤੋਂ ਬਾਅਦ ਪਹਿਲਾਂ ਸਾਡਾ ਮੇਨ ਮਕਸਦ ਸੀ ਕਿ ਅਸੀਂ ਹਥਿਆਰ ਬਰਾਮਦ ਕਰਵਾ ਲਈਏ ਜਿਸ ਦੇ ਨਾਲ ਇਹਨਾਂ ਨੇ ਉਪਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ ਉਹ ਤਾਂ ਕੁਦਰਤੀ ਬਚ ਗਿਆ ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਰਸਲਰ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ بار بار اپنے بیان بدل رہا سی اور جਦੋਂ ਇਹਦਾ پروپرے نے اپنے باقاعدہ فرض انساف ਕੀਤਾ ہے کہ میرا تیار ਆ ਜਿਹੜਾ ਪੁਲ ਬਹਿਲੂਰਪੁਰ ਦਾ ਵਜਦਾ ਹੈ تیار ਤੁਸੀਂ ਦੇਖਿਆ ਬੜਾ ਸੁੰਸਾਨ ਏਰੀਆ ਉੱਥੇ ਤੁਹਾਨੂੰ ਜਗਾ ਵੀ ਦਿਖਾ ਦਿੰਦੇ ਆ ਜਿੱਥੇ ਇਹਨੇ ਸ਼ਿਪਾ ਕੇ ਰੱਖਿਆ ਹੈ ਉਹ ਬਨਾਦ ਕਰਨ ਤੋਂ ਬਾਅਦ ਇਹਨੇ ਦੇਖਿਆ ਕਿ ਉਹ ਮੀਆ ਇਮੀਡੀਏਟ ਪੁਲਿਸ ਐਸ ਐਚ ਓ ਦੇ ਨਾਲ ਹੀ ਸਕਫਲ ਕੀਤਾ ਇਹਨੇ ਉਹਦਾ ਰਿਵਲਵਰ ਖੋਣ ਦੀ ਕੋਸ਼ਿਸ਼ ਉਸ ਦੇ ਦੌਰਾਨ ਹੀ ਫਿਰੇ ਹੈ ਦੇ ਇਹ ਇਹ ਨੂੰ ਫੜ ਲਿਆ ਸੀ ਇਹਨੂੰ ਮਤਲਬ ਕੰਮਜਾਬ ਨਹੀਂ ਹੁੰਦਾ ਕਿ ਇਹ ਫੜਿਆ ਵੀ ਕੋਈ ਇੰਜਰਡ ਹੋਇਆ ਜੀ ਪੁਲਿਸ ਉਹਦੇ ਕੁਝ ਮਾਮੂਲੀ ਸੱਟਾਂ ਤਾਂ ਲੱਗੀਆਂ ਹੋਣਗੀਆਂ ਪਰ ਗੋਲੀ ਦਾ ਕੋਈ ਉਹ ਨਹੀਂ ਬਚਾ ਹੋ ਗਿਆ ਹਾਂਜੀ